ਸਤਿ ਸ਼੍ਰੀ ਅਕਾਲ, ਮੈਂ ਹਾਂ ਕਲੀ, ਤੁਸੀਂ ਵੇਖ ਰਹੇ ਹੋ Punjab Punch TV. ਰਾਜਸਥਾਨ ਹਲਕੇ ਤੋਂ ਆਮ ਆਦਮੀ ਪਾਰਟੀ ਨੂੰ ਵੱਡਾ ਝਟਕਾ ਲੱਗਿਆ ਹੈ, ਜਦ ਸੈਂਕੜੇ ਵਰਕਰਾਂ ਅਤੇ ਕਈ ਸਰਪੰਚਾਂ ਅਤੇ ਅਹੁਦੇਦਾਰਾਂ ਨੇ ਪਾਰਟੀ ਛੱਡ ਕੇ ਅਕਾਲੀ ਦਲ ਵਾਰਿਸ ਪੰਜਾਬ ਵਿੱਚ ਸ਼ਾਮਿਲ ਹੋਣ ਦਾ ਐਲਾਨ ਕੀਤਾ ਹੈ। ਇਹ ਸ਼ਮੂਲੀਅਤ ਖਡੂਰ ਸਾਹਿਬ ਤੋਂ ਐਮਪੀ ਭਾਈ ਅੰਮ੍ਰਿਤਪਾਲ ਸਿੰਘ ਖਾਲਸਾ ਦੇ ਪਿਤਾ ਤਰਸੇਮ ਸਿੰਘ ਦੀ ਅਗਵਾਈ 'ਚ ਹੋਈ। ਇਸ ਮੌਕੇ ਦਲਜੀਤ ਸਿੰਘ ਮਿਆਦਿਆ ਨੇ ਵੀ ਆਪਣਾ ਅਸਤੀਫਾ ਦਿੰਦੇ ਹੋਏ ਵਾਰਿਸ ਪੰਜਾਬ ਦੇ ਨਾਲ ਨਾਤਾ ਜੋੜਿਆ। ਸਰਪੰਚ ਕੁਲਦੀਪ ਸਿੰਘ, ਹਰਜਿੰਦਰ ਸਿੰਘ, ਜਸਪਾਲ ਸਿੰਘ ਸਮੇਤ ਕਈ ਹੋਰ ਨੇਤਾਵਾਂ ਨੇ ਵੀ ਸ਼ਮੂਲੀਅਤ ਕੀਤੀ ਹੈ। ਪਰਮਜੀਤ ਸਿੰਘ ਜੋਹਲ, ਕੋਆਰਡੀਨੇਟਰ ਵਾਰਿਸ ਪੰਜਾਬ ਨੇ ਦਾਅਵਾ ਕੀਤਾ ਕਿ ਆਮ ਆਦਮੀ ਪਾਰਟੀ ਨੇ ਲੋਕਾਂ ਨੂੰ ਨਿਰਾਸ਼ ਕੀਤਾ ਹੈ ਅਤੇ ਹੁਣ ਪੰਜਾਬੀਆਂ ਦੀ ਸੋਚ ਵਾਲੀ ਧਿਰ ਦੀ ਲੋੜ ਹੈ। ਤਰਸੇਮ ਸਿੰਘ ਨੇ ਕਿਹਾ ਕਿ ਇਹ ਤਬਦੀਲੀ ਤਰਨਤਾਰਨ ਹਲਕੇ ਦੀ ਆਉਣ ਵਾਲੀ ਜਿਮਨੀ ਚੋਣਾਂ ਵਿੱਚ ਅਹਿਮ ਭੂਮਿਕਾ ਨਿਭਾਵੇਗੀ। ਜਿਹੜੀ ਪਾਰਟੀ ਸਧਾਰਨ ਲੋਕਾਂ ਨੂੰ ਅੱਗੇ ਲਿਆਉਣ ਦੀ ਗੱਲ ਕਰਦੀ ਸੀ, ਉਹ ਅੱਜ ਅਮੀਰਾਂ ਦੀ ਪਾਰਟੀ ਬਣ ਗਈ ਹੈ। ਇਸ ਮੌਕੇ ਸ਼ਮੂਲੀਅਤ ਕਰਨ ਵਾਲਿਆਂ ਵਿੱਚ ਸਰਪੰਚ ਕੁਲਦੀਪ ਸਿੰਘ, ਸਰਪੰਚ ਹਰਜਿੰਦਰ ਸਿੰਘ, ਸਰਦਾਰ ਜਸਪਾਲ ਸਿੰਘ, ਚਰਨਜੀਤ ਸਿੰਘ, ਸਰਬਜੀਤ ਸਿੰਘ ਅਤੇ ਕਈ ਹੋਰ ਨਾਮ ਸ਼ਾਮਿਲ ਸਨ। ਇਸ ਤੋਂ ਇਲਾਵਾ ਕੁਝ ਅਕਾਲੀ ਦਲ ਬਾਦਲ ਅਤੇ ਆਪ ਦੇ ਅਹੁਦੇਦਾਰਾਂ ਨੇ ਵੀ ਆਪਣੀਆਂ ਪਾਰਟੀਆਂ ਛੱਡ ਕੇ ਵਾਰਿਸ ਪੰਜਾਬ ਦਾ ਸਾਥ ਚੁਣਿਆ ਹੈ। ਇਸ ਦੌਰਾਨ ਦਲਜੀਤ ਸਿੰਘ ਮਿਆਦੀਆਂ ਨੇ ਕਿਹਾ ਕਿ ਉਹਨਾਂ ਨੇ ਪੰਜਾਬ ਦੇ ਹਿੱਤ ਅਤੇ ਪੰਜਾਬੀਅਤ ਲਈ ਪਾਰਟੀ ਬਦਲੀ ਹੈ। ਉਹਨਾਂ ਨੇ ਕਿਹਾ ਕਿ ਆਮ ਆਦਮੀ ਪਾਰਟੀ ਹੁਣ ਪੰਜਾਬੀ ਸੋਚ ਤੋਂ ਹਟ ਗਈ ਹੈ। ਦਿੱਲੀ ਤੋਂ ਚੱਲਦੀ ਪਾਰਟੀ ਪੰਜਾਬ ਦਾ ਭਲਾ ਨਹੀਂ ਕਰ ਸਕਦੀ। ਅਸੀਂ ਅੰਮ੍ਰਿਤਪਾਲ ਸਿੰਘ ਖਾਲਸਾ ਦੀ ਖੇਤਰੀ ਸੋਚ ਦੇ ਪੰਥਕ ਰੁਝਾਨ ਨੂੰ ਮੱਦੇਨਜ਼ਰ ਰੱਖਦਿਆਂ ਵਾਰਿਸ ਪੰਜਾਬ ਨੂੰ ਚੁਣਿਆ ਹੈ। ਇਸ ਮੌਕੇ ਬਾਪੂ ਤਰਸੇਮ ਸਿੰਘ ਨੇ ਮੀਡੀਆ ਨਾਲ ਗੱਲਬਾਤ ਕਰਦੇ ਕਿਹਾ ਕਿ ਪੰਜਾਬ ਦੇ ਲੋਕ ਆਮ ਆਦਮੀ ਪਾਰਟੀ ਨਾਲ ਖੁਸ਼ ਨਹੀਂ ਸਨ। ਉਹਨਾਂ ਕਿਹਾ ਕਿ ਪਾਰਟੀ ਨੇ ਲੁੱਟਣ ਤੇ ਕੁੱਟਣ ਸਿਵਾਏ ਕੁਝ ਨਹੀਂ ਕੀਤਾ। ਤੁਸੀਂ ਵੀ ਸੁਣੋ ਕੀ ਕੁਝ ਕਹਿ ਰਹੇ ਨੇ।
ਇਹ ਜੋ ਪੰਜਾਬ ਦੇ ਲੋਕਾਂ ਨਾਲ, ਜੋ ਆਮ ਆਦਮੀ ਪਾਰਟੀ ਦੇ ਵਰਕਰਾਂ ਨਾਲ, ਜਿਨ੍ਹਾਂ ਨੇ ਬੜੀ ਸੋਚ ਨਾਲ, ਬੜੀ ਸਮਝ ਨਾਲ ਇਹ ਫੈਸਲਾ ਕੀਤਾ ਸੀ ਕਿ ਸ਼ਾਇਦ ਬਦਲਾਅ ਵਾਸਤੇ, ਜੋ ਬਦਲਾਅ ਦਾ ਇਹਨਾਂ ਨਾਅਰਾ ਦਿੱਤਾ ਸੀ ਕਿ ਸ਼ਾਇਦ ਪੰਜਾਬ 'ਚ ਜੋ ਹਾਲਾਤ ਆ ਉਹਨੂੰ ਚੰਗਾ ਕਰਨ ਵਾਸਤੇ ਸ਼ਾਇਦ ਇਹ ਪਾਰਟੀ ਅੱਗੇ ਆ ਰਹੀ ਹੈ, ਤੇ ਇਹਨਾਂ ਨੇ ਸਾਰਿਆਂ ਨੇ ਦਿਨ ਰਾਤ ਬਹੁਤ ਵੱਡੀ ਮਿਹਨਤ ਕਰਕੇ ਤੇ ਇਹ ਇਸ ਪਾਰਟੀ ਨੂੰ ਅੱਗੇ ਲਿਆਂਦਾ, ਬੜੀ ਮਿਹਨਤ ਨਾਲ ਇਹਨਾਂ ਦੀ ਸਰਕਾਰ ਤੱਕ ਬਣਵਾਈ। ਪਰ ਉਦੋਂ ਬਾਅਦ 'ਚ ਜੋ ਕੁਛ ਇਹਨਾਂ ਦੀਆਂ ਸਾਹਮਣੇ ਹੀ ਆ ਸਾਰਿਆਂ ਦੇ ਕਿ ਲੋਕ, ਪੰਜਾਬ ਦੇ ਲੋਕ, ਸਾਰੇ ਲੋਕ ਜਿਹੜੇ ਕੁਛ ਅਹੁਦੇਦਾਰ ਸੀ, ਜਿਨ੍ਹਾਂ ਕੰਮ ਕੀਤਾ, ਜਿਨ੍ਹਾਂ ਨੇ ਵੋਟਾਂ ਪਾਈਆਂ, ਉਹ ਆਪਣੇ ਆਪ ਨੂੰ ਇੱਕ ਬਹੁਤ ਉਹ ਸੋਚਦੇ ਕਿ ਪੰਜਾਬ ਨਾਲ ਬਹੁਤ ਵੱਡਾ ਧੋਖਾ ਹੋ ਗਿਆ। ਤੇ ਇਸ ਕਰਕੇ ਇਹ ਪਾਰਟੀ ਨੇ ਪੰਜਾਬ ਨੂੰ ਲੁੱਟਣ ਤੋਂ, ਕੁੱਟਣ ਤੋਂ ਸਿਵਾਏ, ਪੰਜਾਬ ਨੂੰ ਕਰਜ਼ਾਈ ਕਰਨ ਤੋਂ ਸਿਵਾਏ, ਪੰਜਾਬ ਨੂੰ ਹਰ ਫੀਲਡ 'ਚ ਥੱਲੇ ਧੱਕਣ ਤੋਂ ਸਿਵਾਏ ਕੋਈ ਕੰਮ ਨਹੀਂ ਕੀਤਾ। ਤੇ ਇਸ ਕਰਕੇ ਇਸ ਪਾਰਟੀ ਨੂੰ ਇਹ ਜਿਹੜੇ ਸਮਝਦਾਰ ਲੋਕ ਆ ਕਿ ਜਿਨ੍ਹਾਂ ਦੀ ਜ਼ਮੀਰ ਦੀ ਆਵਾਜ਼ ਪੰਜਾਬੀਆਂ ਦੇ ਉੱਪਰ ਜਿਹੜਾ ਇਹ ਦਿੱਲੀ ਵਾਲਿਆਂ ਦਾ ਗਲਬਾ ਸੀਗਾ, ਉਹ ਇਹ ਬਰਦਾਸ਼ਤ ਨਹੀਂ ਕਰਦੇ ਜਿਹੜੇ ਸਿਆਣੇ ਲੋਕ। ਅਸੀਂ ਹੁਣ ਦੂਜਿਆਂ ਨੂੰ ਅਪੀਲ ਕਰਦੇ ਹਾਂ ਕਿ ਇਹਨਾਂ ਦੀਆਂ ਜਿਹੜੀਆਂ ਪਾਲਿਸੀਆਂ ਉਹ ਬਹੁਤ ਖਤਰਨਾਕ ਆ ਪੰਜਾਬ ਵਾਸਤੇ, ਤੇ ਇਸ ਕਰਕੇ ਤੁਸੀਂ ਸਾਰੇ ਜਾਣੇ ਆਪਣੇ ਅੰਦਰ ਝਾਤੀ ਮਾਰੋ, ਆਪਾਂ ਪੰਜਾਬ ਦੇ ਵਫਾਦਾਰ ਹੋਈਏ, ਪੰਜਾਬ ਨਾਲ ਵਫਾਦਾਰੀ ਕਮਾਈਏ, ਕਿਉਂਕਿ ਪੰਜਾਬ ਦੀ ਧਰਤੀ ਨੇ ਆਪਾਂ ਨੂੰ ਇਹ ਸਾਰਾ ਕੁਝ ਦਿੱਤਾ ਵਾ ਅਤੇ ਉਹ ਤੋਂ ਹੀ ਆਪਣਾ ਸਾਰਾ ਜੀਵਨ ਪੱਧਰ ਚੱਲਦਾ ਵਾ, ਅਤੇ ਇਸ ਕਰਕੇ ਆਪਾਂ ਇਹਨੂੰ ਬਚਾਉਣਾ ਇਹ ਬਹੁਤ ਸਾਡਾ ਸਾਰਿਆਂ ਵਾਸਤੇ ਜ਼ਰੂਰੀ ਆ। ਅਤੇ ਇਸ ਕਰਕੇ ਜਿਹੜੇ ਇਹ ਦਲਜੀਤ ਸਿੰਘ ਮਿਆਦੀਆਂ ਵਾਲੇ ਜਾਂ ਇਹਨਾਂ ਦੇ ਨਾਲ ਜਿਹੜੇ ਸੰਗੀ ਸਾਥੀ ਜਿਹੜੇ ਅੱਜ ਸਾਡੀ ਪਾਰਟੀ 'ਚ ਆਏ ਆ, ਅਸੀਂ ਇਹਨਾਂ ਦਾ ਤਹਿ ਦਿਲ ਤੋਂ ਧੰਨਵਾਦ ਕਰਦੇ ਹਾਂ, ਕਿਉਂਕਿ ਇਹ ਪਾਰਟੀ ਕਹਿ ਕੇ ਤੇ ਆਮ ਆਦਮੀ ਪਾਰਟੀ ਆਈ ਸੀ, ਪਰ ਇਹ ਬਹੁਤ ਖਾਸ ਲੋਕਾਂ ਦੀ ਪਾਰਟੀ ਹੋ ਗਈ। ਅੱਜ ਬੜੇ ਬੜੇ ਧਨਾਢ ਲੋਕਾਂ ਨੂੰ, ਜਿੱਦਾਂ ਪਹਿਲਾਂ ਵੀ ਦੱਸਿਆ ਗਿਆ ਕਿ ਜਿਹੜੇ ਹਜ਼ਾਰਾਂ ਲੱਖਾਂ ਕਰੋੜਾਂ ਦੇ ਮਾਲਕ ਆ, ਉਹਨਾਂ ਨੂੰ ਰਾਜ ਸਭਾ 'ਚ ਭੇਜਿਆ ਜਾ ਰਿਹਾ ਕਿ ਜਿੰਨਾ ਪੰਜਾਬ ਦੀ ਗੱਲ ਕਰਨ ਵਾਲਾ, ਪੰਜਾਬ ਦੇ ਹਿੱਤ ਦੀ ਕੋਈ ਜਿਹੜਾ ਪੰਜਾਬ ਦੀ ਸਮਝ ਸੂਝ ਰੱਖਣ ਵਾਲਾ, ਉਹ ਕਿਸੇ ਬੰਦੇ ਨੂੰ ਵੀ ਜਿੰਨੇ ਵੀ 7-8 ਇਹਨਾਂ ਨੇ ਰਾਜ ਸਭਾ 'ਚ ਭੇਜੇ, ਉਹਨਾਂ 'ਚ ਇੱਕ ਵੀ ਇੱਦਾਂ ਦਾ ਨਹੀਂ ਗਾ। ਇਸ ਕਰਕੇ ਬਹੁਤ ਇਹ ਪੰਜਾਬ ਦੇ ਲੋਕਾਂ ਨਾਲ ਬਹੁਤ ਵੱਡਾ ਧੋਖਾ ਸੀ, ਬਹੁਤ ਵੱਡਾ ਫਰਾਡ ਆ। ਇਸ ਕਰਕੇ ਮੇਰਾ ਖਿਆਲ ਹੈ ਕਿ ਇਹਨਾਂ ਵੀਰਾਂ ਨੇ ਜਲਦੀ ਸਮਝ ਲਿਆ ਅਤੇ ਬਾਕੀ ਵੀ ਬਹੁਤ ਜ਼ਿਲ੍ਹਿਆਂ 'ਚ ਸਾਡੇ ਨਾਲ ਸੰਪਰਕ ਕਰ ਰਹੇ ਆ ਇਹਨਾਂ ਦੀ ਪਾਰਟੀ ਦੇ ਜਾਂ ਹੋਰ ਪਾਰਟੀਆਂ ਦੇ, ਵੀ ਅਸੀਂ ਜਿਹੜੀ ਇੱਕ ਖੇਤਰੀ ਧਿਰ ਨੂੰ ਮਜ਼ਬੂਤ ਕਰੀਏ ਜਿਹੜੀ ਪੰਜਾਬ ਨੂੰ ਔਰ ਪੰਥ ਨੂੰ ਬਚਾ ਸਕੇ। ਇਸ ਕਰਕੇ ਅਸੀਂ ਇਹਨਾਂ ਸਾਰੇ ਜਿੰਨੇ ਵੀ ਸੱਜਣ ਇਹ ਅੱਜ ਇੱਥੇ ਸਾਡੇ ਕੋਲ ਇਸ ਸਾਡੀ ਪਾਰਟੀ ਦਾ ਸਾਥ ਦੇਣ ਵਾਸਤੇ ਆਏ ਆ, ਅਸੀਂ ਉਹਨਾਂ ਸਾਰਿਆਂ ਦਾ ਤਹਿ ਦਿਲੋਂ ਧੰਨਵਾਦ ਕਰਦੇ ਹਾਂ, ਜੀ ਆਇਆਂ ਆਖਦੇ ਹਾਂ, ਅਤੇ ਇਹਨਾਂ ਨੂੰ ਅਸੀਂ ਇਹ ਇੱਕ ਵਿਸ਼ਵਾਸ ਦਿਵਾਉਂਦੇ ਹਾਂ ਕਿ ਜਿਹੜੀ ਇਹ ਅਕਾਲੀ ਦਲ ਵਾਰਸ ਇਹ ਆਪਣੇ ਖਿੱਤੇ ਲਈ, ਆਪਣੇ ਧਰਮ ਲਈ, ਆਪਣੀ ਕੌਮ ਲਈ ਹਮੇਸ਼ਾ ਡਟ ਕੇ ਖੜ੍ਹੀ ਰਹੂਗੀ, ਲੜੂਗੀ। ਇਹ ਨਹੀਂ ਕਿ ਇਹਦੇ 'ਚ ਕਿਸੇ ਨਾਲ ਕੋਈ ਧੱਕਾ ਨਹੀਂ ਹੋਣ ਦਿੱਤਾ ਜਾਊਗਾ ਪੰਜਾਬ ਦੇ ਨਾਲ। ਜਿਹੜੀਆਂ ਸਾਰੀਆਂ ਭਾਈਚਾਰਿਆਂ ਨੂੰ ਨਾਲ ਲੈ ਕੇ, ਕਿਸੇ ਸਾਰਿਆਂ ਨੂੰ ਨਾਲ ਲੈ ਕੇ ਪੰਜਾਬ ਦੇ ਜੋ ਵਿਕਾਸ ਜਾਂ ਪੰਜਾਬ ਦੀ ਨੌਜਵਾਨੀ ਨੂੰ ਨਸ਼ਿਆਂ ਤੋਂ ਬਚਾਉਣਾ, ਪੰਜਾਬ ਦੀ ਕਿਸਾਨੀ ਨੂੰ ਬਚਾਉਣਾ, ਜਿਹੜੀਆਂ ਸਾਰਿਆਂ 'ਤੇ ਬਹੁਤ ਵਧੀਆ ਮਾਹਰਾਂ ਦੀ ਰਾਏ ਨਾਲ ਸਾਰੇ ਇਹ ਇਸ ਚੀਜ਼ ਨੂੰ ਅੱਗੇ ਵਧਾਇਆ ਜਾਊਗਾ।
ਬਾਪੂ ਜੀ, ਇਹਦੇ ਨਾਲ ਤਰਨਤਾਰਨ ਜ਼ਿਮਨੀ ਚੋਣਾਂ 'ਚ ਕਿੰਨਾ ਫਾਇਦਾ ਹੋਏਗਾ ਪਾਰਟੀ ਨੂੰ? ਕਿਉਂਕਿ ਜਿਸ ਤਰ੍ਹਾਂ ਰਾਜਾ ਸੰਸੀ ਹਲਕਾ ਇੱਕ ਵੱਖਰਾ ਹਲਕਾ ਹੈ, ਇੱਥੋਂ ਸੈਂਕੜੇ ਅੱਜ ਜਿਹੜੇ ਵਰਕਰ ਆਪ ਦੇ ਸ਼ਾਮਲ ਹੋਏ ਆ ਤੁਹਾਡੇ 'ਚ, ਇਹਦੇ ਨਾਲ ਤਰਨਤਾਰਨ ਹਲਕੇ ਨੂੰ ਕਿੰਨਾ ਫਾਇਦਾ ਹੋਏਗਾ?
ਮੇਰਾ ਖਿਆਲ ਹੈ ਕਿ ਫਾਇਦਾ ਤੇ ਉਹ ਮੇਰੇ ਖਿਆਲ ਹੈ ਕਿ ਤੁਹਾਨੂੰ ਪਹਿਲਾਂ ਹੀ ਪਤਾ ਲੱਗ ਗਿਆ ਕਿ ਬਹੁਤ ਵੱਡੀ, ਜਦੋਂ ਦੇ ਆਪਾਂ ਪਰਸੋਂ ਚੌਥੇ ਅਨਾਉਂਸ ਕੀਤਾ ਉਦੋਂ ਤੋਂ ਹੀ ਬਹੁਤ ਵੱਡੀ ਪੱਧਰ 'ਤੇ ਸਾਨੂੰ ਵੀ ਫੋਨ ਆ ਰਹੇ, ਦੂਜੀਆਂ ਪਾਰਟੀਆਂ ਸਾਰੇ ਸਹਿਯੋਗ ਦੇ ਰਹੇ ਆ। ਉਹ ਤੇ ਬਾਕੀ ਇਹਨਾਂ ਦੇ ਆਉਣ ਨਾਲ ਤੇ ਬਹੁਤ ਫਾਇਦਾ ਹੋਊਗਾ, ਕਿਉਂਕਿ ਇਹ ਮੇਰੇ ਖਿਆਲ ਜਿਹੜੀ ਆਮ ਆਦਮੀ ਪਾਰਟੀ ਨੇ ਜਿਹੜਾ ਦੂਜੀ ਪਾਰਟੀ ਚੋਂ ਕੈਂਡੀਡੇਟ ਲਿਆ ਕੇ ਜਿਹੜੇ ਤਰਨਤਾਰਨ ਹਲਕੇ ਦੇ ਲੋਕ ਵੀ ਉਹ ਵੀ ਅੰਦਰ ਅੰਦਰ ਬਹੁਤ ਹੀ ਘੁਟਨ ਮਹਿਸੂਸ ਕਰ ਰਹੇ ਆ। ਇਸ ਕਰਕੇ ਮੇਰਾ ਖਿਆਲ ਹੈ ਕਿ ਬਹੁਤ ਵੱਡਾ ਫਾਇਦਾ ਹੋਊਗਾ ਸਾਡੀ ਪਾਰਟੀ ਨੂੰ, ਅਤੇ ਇਹਨਾਂ ਦਾ ਵੀ ਅਸੀਂ ਇਸ ਕਰਕੇ ਇਹਨਾਂ ਧੰਨਵਾਦ ਕਰਦੇ ਹਾਂ। ਅਤੇ ਸਾਰਿਆਂ ਦੂਜਿਆਂ ਨੂੰ ਵੀ ਜਿਹੜੇ ਤਰਨਤਾਰਨ ਹਲਕੇ 'ਚ ਵੀ ਆ, ਜਿਨ੍ਹਾਂ ਦੀ ਕੋਈ ਗੱਲ ਨਹੀਂ ਸੁਣੀ ਜਾ ਰਹੀ, ਜਿਨ੍ਹਾਂ ਨੂੰ ਇਗਨੋਰ ਕਰਕੇ ਬਾਹਰੋਂ ਲਿਆ ਕੇ ਜਿਨ੍ਹਾਂ ਦੇ ਸਿਰ 'ਤੇ ਬਿਠਾਏ ਜਾ ਰਹੇ ਬੰਦੇ, ਇਸ ਕਰਕੇ ਉਹਨਾਂ ਨੂੰ ਵੀ ਆਪਣੀ ਜ਼ਮੀਰ ਦੀ ਆਵਾਜ਼ ਪਛਾਣਦਿਆਂ ਹੋਇਆਂ ਇਹ ਜਿਹੜੇ ਪੰਜਾਬ ਦੇ ਹਿੱਤਾਂ 'ਚ ਕੰਮ ਕਰਨ ਵਾਲੇ ਲੋਕਾਂ ਨਾਲ ਖੜ੍ਹਨਾ ਚਾਹੀਦਾ, ਉਹਨਾਂ ਦਾ ਸਾਥ ਦੇਣਾ ਚਾਹੀਦਾ, ਉਹਨਾਂ ਨੂੰ ਜਿਤਾਉਣਾ ਚਾਹੀਦਾ।